ਕੀ ਤੁਸੀਂ ਵੀ ਸੌਣ ਤੋਂ ਪਹਿਲਾਂ ਫੋਨ ਚਲਾਉਂਦੇ ਹੋ? ਜੇਕਰ ਸੌਣ ਤੋਂ ਪਹਿਲਾਂ ਫੋਨ ਨਾ ਚਲਾਓ ਤਾਂ ਨੀਂਦ ਨਹੀਂ ਆਉਂਦੀ, ਤਾਂ ਸਮਝੋ ਤੁਸੀਂ ਇੱਕ ਵੱਡੀ ਬਿਮਾਰੀ ਦੇ ਵਿੱਚ ਫਸ ਚੁੱਕੇ ਹੋ, ਜਿਸ ਨੂੰ insomania ਕਹਿੰਦੇ ਨੇ। Insomania ਇੱਕ ਸਲੀਪ ਡਿਸਆਰਡਰ ਹੈ, ਯਾਨੀ ਕਿ ਨੀਂਦ ਨਾਲ ਜੁੜੀ ਇੱਕ ਅਜਿਹੀ ਬਿਮਾਰੀ। ਇਸ ਬਿਮਾਰੀ ਵਿੱਚ ਬੰਦਿਆਂ ਨੂੰ ਸਹੀ ਤਰੀਕੇ ਦੇ ਨਾਲ ਨੀਂਦ ਨਹੀਂ ਆਉਂਦੀ। ਜੇਕਰ ਨੀਂਦ ਵੀ ਆ ਜਾਵੇ ਤਾਂ ਚੰਗੀ ਨੀਂਦ ਨਹੀਂ ਆਉਂਦੀ ਤੇ ਵਾਰ-ਵਾਰ ਨੀਂਦ ਚੋਂ ਉੱਠਣ ਦੀ ਬਿਮਾਰੀ ਲੱਗ ਜਾਂਦੀ ਹੈ। ਹਾਲ ਹੀ ਦੇ ਵਿੱਚ ਡਾਕਟਰਸ ਦੇ ਵੱਲੋਂ, ਫਰੰਟੀਅਰਸ ਕੰਪਨੀ ਦੇ ਵੱਲੋਂ ਇੱਕ ਅਨੁਸਾਰ ਰਿਸਰਚ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਵਿਅਕਤੀ ਬੈੱਡ ਤੇ ਲੇਟ ਕੇ ਫੋਨ ਚਲਾਉਂਦਾ ਹੈ ਤਾਂ ਉਸ ਨੂੰ ਇਸ ਬਿਮਾਰੀ ਦਾ ਹੋਣਾ ਉਨਾਹਠ ਪਰਸੈਂਟ ਤੱਕ ਵੱਧ ਜਾਂਦਾ ਹੈ ਤੇ ਤੁਹਾਡੀ ਨੀਂਦ ਦੇ ਵਿੱਚ ਘੱਟੋ ਘੱਟ ਵੀਹ ਤੋਂ ਲੈ ਕੇ ਚੌਵੀ ਮਿੰਟ ਦੀ ਦਰ ਘਟ ਜਾਂਦੀ ਹੈ। ਤੁਹਾਡੀ ਹੈਲਥ ਦੇ ਵਾਸਤੇ ਹਾਨੀਕਾਰਕ ਹੈ। ਇਸ ਨੂੰ ਹੋਰ ਬਰੀਕੀ ਦੇ ਨਾਲ ਜਾਣਨ ਦੇ ਵਾਸਤੇ ਇੱਕ ਰਿਸਰਚ ਹੋਈ, ਜਿਸ ਵਿੱਚ ਕੁਝ ਸਟੂਡੈਂਟਸ ਦਾ ਡਾਟਾ ਇਕੱਠਾ ਕੀਤਾ ਗਿਆ, ਜਿਸ ਦੇ ਵਿੱਚ ਅਠਾਰਾਂ ਤੋਂ ਲੈ ਕੇ ਅਠਾਈ ਸਾਲਾਂ ਦੇ ਨੌਜਵਾਨਾਂ ਦਾ ਡਾਟਾ ਇਕੱਠਾ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਦੇ ਸੌਣ ਤੋਂ ਲੈ ਕੇ ਖਾਣ ਪੀਣ ਤੱਕ ਦਾ ਟਾਈਮ ਨੋਟ ਕੀਤਾ ਗਿਆ ਤੇ ਉਹ ਕਦੋਂ ਉੱਠਦੇ ਨੇ ਉਸ ਦਾ ਵੀ ਟਾਈਮ ਪੁੱਛਿਆ ਗਿਆ। ਜਦੋਂ ਇਹ ਰਿਪੋਰਟ ਸਾਹਮਣੇ ਆਈ ਤਾਂ ਨਤੀਜੇ ਹੈਰਾਨ ਕਰ ਦੇਣ ਵਾਲੇ ਸੀਗੇ। ਉਸ ਦੇ ਵਿੱਚ ਡਾਕਟਰਸ ਦਾ ਕਹਿਣਾ ਸੀ ਕਿ ਫੋਨ, ਲੈਪਟਾਪ ਦੇਖਣਾ ਹਾਨੀਕਾਰਕ ਹੈ, ਇਹ ਤੁਹਾਨੂੰ ਦਿਮਾਗ ਤੋਂ ਪਰੇਸ਼ਾਨ ਕਰਦੇ ਨੇ। ਜੇਕਰ ਤੁਸੀਂ ਸੁੱਤੇ ਪਏ ਬੈੱਡ ਤੇ ਲੰਮੇ ਪੈ ਕੇ ਫੋਨ ਨੂੰ ਦੇਖਦੇ ਹੋ ਤਾਂ ਤੁਹਾਨੂੰ ਸੌਣ ਤੋਂ ਕਰੀਬ ਇੱਕ ਦੋ ਘੰਟੇ ਪਹਿਲਾਂ ਫੋਨ, ਲੈਪਟਾਪ, ਟੀਵੀ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਤੁਹਾਨੂੰ ਜੇਕਰ ਲੰਬੇ ਸਮੇਂ ਤੱਕ ਨੀਂਦ ਨਹੀਂ ਆਉਂਦੀ ਤਾਂ ਉੱਠ ਕੇ ਬੈੱਡ ਤੇ ਬਹਿ ਕੇ ਤੁਸੀਂ ਕਿਤਾਬ ਪੜ੍ਹ ਸਕਦੇ ਹੋ ਤੇ ਕਿਤਾਬ ਪੜ੍ਹਦੇ ਪੜ੍ਹਦੇ ਜਦੋਂ ਤੁਹਾਨੂੰ ਨੀਂਦ ਆ ਜਾਵੇ ਤਾਂ ਕਿਤਾਬ ਨੂੰ ਛੱਡ ਕੇ ਤੁਸੀਂ ਸੌਂ ਸਕਦੇ ਹੋ। ਕਰੀਬ ਤਿੰਨ ਘੰਟੇ ਪਹਿਲਾਂ ਚਾਹ, ਕੌਫੀ, ਨਿਕੋਟਿਨ ਜਾਂ ਸਿਗਰਟ ਵਗੈਰਾ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। Insomania ਇੱਕ ਅਜਿਹੀ ਬਿਮਾਰੀ ਹੈ ਜੋ ਅੱਜ ਕੱਲ੍ਹ ਦੇ ਸਟੂਡੈਂਟਸ ਦੇ ਵਿੱਚ, ਅੱਜ ਕੱਲ੍ਹ ਦੇ ਨੌਜਵਾਨਾਂ ਦੇ ਵਿੱਚ ਕਾਫੀ ਦੇਖੀ ਜਾ ਰਹੀ ਹੈ। ਇਸ ਦੀ ਸਭ ਤੋਂ ਵੱਡਾ ਕਾਰਨ ਹੈ ਤੁਹਾਡਾ ਫੋਨ, ਲੈਪਟਾਪ ਤੇ ਟੀਵੀ ਦਾ ਜ਼ਿਆਦਾ ਇਸਤੇਮਾਲ ਕਰਨਾ। ਜੇਕਰ ਤੁਸੀਂ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਡਾਕਟਰਸ ਦੀ ਸਲਾਹ ਮੰਨੋ, ਤਾਂ ਕਿਤਾਬਾਂ ਪੜ੍ਹਨੀਆਂ ਸਟਾਰਟ ਕਰ ਦਿਓ, ਹੈਲਦੀ ਖਾਣਾ ਖਾਣਾ ਸਟਾਰਟ ਕਰ ਦਿਓ, ਤਾਂ ਤੁਹਾਨੂੰ ਇਸ ਬਿਮਾਰੀ ਤੋਂ ਛੁਟਕਾਰਾ ਮਿਲ ਸਕਦਾ ਹੈ। ਇੱਦਾਂ ਹੀ ਹੈਲਥ ਨਾਲ ਜੁੜੀਆਂ ਵੱਡੀਆਂ ਚੀਜ਼ਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਉਦੋਂ ਤੱਕ ਦਵੋ ਇਜਾਜ਼ਤ, ਧੰਨਵਾਦ।